ਇਸ ਚੌਪਦੇ ਤਥਾ ਪੰਚਪਦੇ ਆਸਾ ਸ੍ਰੀ ਕਬੀਰ ਜੀਓ ਕੇ ਤੇਪਦੇ ਅੱਠ, ਦੋ ਤੁਕੇ ਸੱਤ, ਇੱਕ ਤੁਕਾ ਇੱਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾਇਆ, ਦਸ ਮਾਸ ਮਾਤਾ ਉਦਰ ਰਾਖਿਆ ਬਹੁਰ ਲਾਗੀ ਮਾਇਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਚਾਰ ਸੌ ਇਕਿਆਸੀ ਤੇ ਸ਼ੋਭਨਿਕ ਆਸਾ ਰਾਗ ਵਿੱਚ ਭਗਤ ਕਬੀਰ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੰਗਲ ਗਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਬਖਸ਼ਿਸ਼ ਹੋ ਰਿਹਾ ਹੈ ਕਿ ਤੁਸੀਂ ਪਹਿਲਾਂ ਪਿਤਾ ਦੀ ਇੱਕ ਬੂੰਦ ਤੋਂ ਜਨਮ ਲਿਆ, ਇਹ ਤੁਹਾਡਾ ਜੋ ਮਨੁੱਖਾ ਸਰੀਰ ਬਣਿਆ ਹੈ ਤੇ ਮਾਤਾ ਦੇ ਅਗਨ ਕੁੰਡ ਦੇ ਵਿੱਚ ਪਰਮੇਸ਼ਰ ਨੇ ਤੁਹਾਡੀ ਰਖਵਾਲੀ ਕੀਤੀ। ਦਸ ਮਹੀਨੇ ਤੁਸੀਂ ਮਾਤਾ ਦੇ ਪੇਟ ਵਿੱਚ ਰਹੇ ਤੇ ਉਸ ਤੋਂ ਬਾਅਦ ਤੁਹਾਡਾ ਜਨਮ ਹੋਇਆ। ਪਰਮੇਸ਼ਰ ਨੂੰ ਵਿਸਾਰਨ ਕਰਕੇ, ਉਸਦਾ ਵਿਧੀ ਵਿਧਾਨ ਦੀ ਅਵਗਿਆ ਕਰਨ ਦੇ ਕਰਕੇ ਤੁਹਾਨੂੰ ਮਾਇਆ ਦਾ ਲੋਭ ਲਾਲਚ ਲੱਗ ਗਿਆ ਹੈ। ਪ੍ਰਾਨੀ ਕਾਹੇ ਕੋ ਲੋਭ ਲਾਗੇ ਰਤਨ ਜਨਮ ਖੋਇਆ, ਪੂਰਬ ਜਨਮ ਕਰਮ ਭੂਮ ਬੀਜ ਨਾਹੀ ਬੋਇਆ। ਹੇ ਬੰਦੇ, ਤੂੰ ਕਿਉਂ ਇੰਨਾ ਲੋਭ ਵਿੱਚ ਫਸ ਰਿਹਾ ਹੈ? ਤੇ ਜਿਹੜਾ ਕੰਮ ਕਰਨ ਵਾਲਾ ਸੀ ਪਰਮੇਸ਼ਰ ਦਾ ਜੋ ਨਾਮ ਰਤਨ ਹੈ, ਇਹ ਜੋ ਜਨਮ ਮਿਲਿਆ ਹੈ, ਇਸ ਨੂੰ ਤੂੰ ਗਵਾ ਰਿਹਾ ਹੈ। ਪਿਛਲੇ ਜਨਮਾਂ ਦੇ ਕੀਤੇ ਕਰਮਾਂ ਅਨੁਸਾਰ ਤੁਹਾਨੂੰ ਮਨੁੱਖਾ ਦੇਹੀ ਮਿਲੀ ਹੈ, ਇਸ ਵਿੱਚ ਵੀ ਤੁਸੀਂ ਕੰਮ ਛੱਡ ਕੇ ਬੈਠੇ ਹੋ। ਜੋ ਤੁਹਾਡਾ ਸਰੀਰ ਭੂਮੀ ਹੈ, ਇਸ ਦੇ ਵਿੱਚ ਜੋ ਪਰਮੇਸ਼ਰ ਦਾ ਨਾਮ ਬੀਜਣਾ ਸੀ ਉਹ ਤੇ ਤੁਸੀਂ ਬੀਜ ਹੀ ਨਹੀਂ ਰਹੇ। ਰਹਾਉ ਦੀਆਂ ਪੰਕਤੀਆਂ ਹਨ। ਬਾਰਕ ਤੇ ਬਿਰਧ ਭਇਆ ਹੋਣਾ ਸੋ ਹੋਇਆ, ਜਾਂ ਜਮ ਆਏ ਝੋਟ ਪਕੜੈ ਤਬਹਿ ਕਾਹੇ ਰੋਇਆ। ਬਚਪਨ ਤੋਂ ਵੱਡੇ ਹੋ ਕੇ ਤੁਸੀਂ ਬੁੱਢੇ ਹੋ ਗਏ, ਜੋ ਹੋਣਾ ਹੀ ਉਹ ਹੋ ਗਿਆ, ਭਾਵ ਇਸ ਸਰੀਰ ਨੇ ਨਾਸ਼ ਹੋ ਜਾਣਾ ਹੈ। ਤੇ ਜਦੋਂ ਫਿਰ ਜਮ ਆਣ ਕੇ, ਮੌਤ ਆਣ ਕੇ ਬੋਦੀ ਤੋਂ, ਜੂੜੇ ਤੋਂ, ਸਿਰ ਤੋਂ ਫੜਦੀ ਹੈ, ਤੇ ਫਿਰ ਤੁਸੀਂ ਕਿਉਂ ਰੋ ਰੋ ਕੇ ਦੁਨੀਆ ਨੂੰ ਵਿਖਾ ਰਹੇ ਹੋ? ਜੀਵਨੈ ਕੀ ਆਸ ਕਰੈ ਜਮ ਨਿਹਾਰੈ ਸਾਸਾ, ਬਾਜੀਗਰੀ ਸੰਸਾਰ ਕਬੀਰਾ ਚੇਤ ਟਾਲ ਪਾਸਾ।
ਤੁਸੀਂ ਹੋਰ ਜਿਉਣ ਦੀਆਂ ਆਸਾਂ ਲਾ ਕੇ ਬੈਠੇ ਹੋ, ਰੰਗ ਢੰਗ ਸੁੱਖ ਮਾਣਨ ਦੀ ਕੋਸ਼ਿਸ਼ ਕਰ ਰਹੇ ਹੋ ਤੇ ਜਮ ਮੌਤ ਤੁਹਾਡੇ ਸਾਹ ਗਿਣ ਰਹੀ ਹੈ ਵੀ ਕਦੋਂ ਖਤਮ ਹੋਣ ਤੇ ਕਦੋਂ ਫੜ ਕੇ ਲੈ ਕੇ ਜਾਈਏ। ਭਗਤ ਕਬੀਰ ਜੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਮਹਾਰਾਜ ਹੁਕਮ ਬਖਸ਼ਿਸ਼ ਕਰ ਰਹੇ ਹਨ ਕਿ ਇੱਕ ਨਟ ਵਾਲੀ ਖੇਡ ਹੈ, ਰੰਗ ਢੰਗ ਵਾਲੀ, ਤਮਾਸ਼ੇ ਵਾਲੀ ਖੇਡ ਹੈ। ਇਸ ਦੇ ਵਿੱਚ ਜੋ ਸਿੱਕਾ ਸੁੱਟਣਾ ਹੈ ਉਹ ਪਰਮੇਸ਼ਰ ਨੂੰ ਸਿਮਰਨ ਦਾ, ਪਰਮੇਸ਼ਰ ਦੇ ਵਿਧੀ ਵਿਧਾਨ ਦੀ ਪਾਲਣਾ ਕਰਨ ਦਾ ਸੁੱਟੋ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਥੋੜਾ ਜਿਹਾ ਆਰੰਭਿਕ ਪੰਕਤੀਆਂ ਵੱਲੇ ਧਿਆਨ ਮਾਰੀਏ ਤੇ ਮਹਾਰਾਜ ਕਿਸ ਤਰ੍ਹਾਂ ਉਪਦੇਸ਼ ਦੇ ਰਹੇ ਹਨ ਕਿ ਉਸ ਸਮੇਂ ਭਗਤ ਕਬੀਰ ਜੀ ਦੇ ਸਮੇਂ ਤੋਂ ਲੈ ਕੇ ਅੱਜ ਅਸੀਂ ਕਿੱਥੇ ਕੁ ਪਹੁੰਚ ਗਏ ਹਾਂ। ਉਸ ਸਮੇਂ ਦਸ ਮਹੀਨੇ ਮਾਤਾ ਦੇ ਪੇਟ ਵਿੱਚ ਬੱਚਾ ਪਲਦਾ ਰਹਿੰਦਾ ਸੀ, ਕਿਉਂਕਿ ਉਸ ਸਮੇਂ ਜ਼ਮੀਨ ਬੰਜਰ ਨਹੀਂ ਸੀ, ਮਾਤਾ ਦੀ ਕੁੱਖ ਬੰਜਰ ਨਹੀਂ ਸੀ। ਅੱਜ ਅਸੀਂ ਇੰਨਾ ਕੁਝ ਹੁੰਦਿਆਂ ਹੋਇਆਂ ਅਸੀਂ ਕਿੱਥੇ ਪਹੁੰਚ ਗਏ ਹਾਂ। ਸਾਡੇ ਘਰ ਦਸਾਂ ਮਹੀਨਿਆਂ ਤੋਂ ਨੌ, ਅੱਠ, ਸੱਤ, ਹੁਣ ਕਿੱਥੋਂ ਤੱਕ ਪਹੁੰਚਣਾ? ਕੌਣ ਸਾਨੂੰ ਡੱਕੇਗਾ, ਕੌਣ ਸਾਨੂੰ ਰੋਸ਼ਨੀ ਦੇਵੇਗਾ, ਸਮਝਾਵੇਗਾ ਕਿ ਜੇ ਬੱਚੇ ਇਸੇ ਤਰ੍ਹਾਂ ਹੁੰਦੇ ਰਹੇ ਸਾਡੇ ਘਰਾਂ ਦੇ ਵਿੱਚ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕਿੱਧਰ ਨੂੰ ਜਾਣਗੀਆਂ? ਕੀ ਅਸੀਂ ਮਨੁੱਖ ਮਨੁੱਖਤਾ ਦੇ ਹੀ ਦੁਸ਼ਮਣ ਤਾਂ ਨਹੀਂ ਬਣ ਗਏ? ਆਓ ਆਪਣੀ ਜ਼ਮੀਨ ਨੂੰ ਸੱਤ ਤੇ ਲੈ ਕੇ ਆਈਏ। ਸੱਤ ਤੇ ਆਉਣ ਦੇ ਨਾਲ ਸਾਡੀ ਜ਼ਮੀਨ ਉਪਜਾਊ ਹੋ ਜਾਵੇਗੀ, ਸਾਡੀ ਮਾਂ ਦੀ ਕੁੱਖ ਉਪਜਾਊ ਹੋ ਜਾਵੇਗੀ। ਫਿਰ ਜੋ ਬੱਚੇ ਜਨਮ ਲੈਣਗੇ ਦਸ ਮਹੀਨਿਆਂ ਦੇ ਵਿੱਚ ਪਲਦੇ ਰਹਿਣਗੇ, ਪਰਮੇਸ਼ਰ ਨੂੰ ਸਿਮਰਨ ਕਰਦੇ ਰਹਿਣਗੇ ਤੇ ਇਹ ਮਾਇਆ ਇੰਨੀ ਤੰਗ ਨਹੀਂ ਕਰੂਗੀ ਜਿੰਨੀ ਮਾਇਆ ਆਪਾਂ ਨੂੰ ਅੱਜ ਤੰਗ ਕਰ ਰਹੀ ਹੈ। ਫਿਰ ਦੁਬਾਰਾ ਮਾਫੀ ਮੰਗੂੰਗਾ। ਆਓ ਗੁਰਮੰਤਰ ਦਾ ਜਾਪ ਕਰੀਏ, ਸਾਡਾ ਸੱਤ ਪ੍ਰਾਪਤ ਹੋ ਜਾਵੇ। ਸੱਤ ਕੀ ਹੁੰਦਾ ਹੈ ਇਸ ਨੂੰ ਦੱਸਣ ਦੀ ਵੀ ਸ਼ਕਤੀ ਪਰਮੇਸ਼ਰ ਦੇਵੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।